ਚੰਗੀ ਭਲੀ ਆਪਣਾ ਸੂਟ ਪਾਉਣ ਲੱਗੀ ਹਾਂ, ਇਹ ਨਹੀਂ ਇੱਥੋਂ ਵਾਲਾ ਪਾ ਕੇ ਜਾ। ਇਹ ਗੱਲ ਤੁਸੀਂ ਮੰਮੀ ਨੂੰ ਕਹਿਣੀ ਸੀ ਨਾ, ਉਹਨਾਂ ਨੇ ਤੇ ਆਹ ਸੂਟ ਪਵਾਤਾ ਆ, ਹੌਲਾ ਜਿਹਾ ਸੂਟ ਆ। ਪਿੰਡੋਂ ਇੰਨੇ ਇੰਨੇ ਭਾਰੇ ਸੂਟ ਆਏ ਆ, ਉਹ ਕਿਤੇ ਪਾਉਣ ਨਹੀਂ ਦਿੱਤੇ ਮੰਮੀ ਨੇ। ਵੇਖਣਾ ਕਿਉਂ ਨਹੀਂ ਆ? ਇੱਥੋਂ ਵਾਂਗੂ ਥੋੜੀ ਆ ਵੀ ਕੋਈ ਆਉਂਦਾ ਹੀ ਨਹੀਂ ਘਰ।
ਮੈਂ ਪੁੱਛਣਾ ਸੀਗਾ ਵੀ ਕੀ ਲੈ ਕੇ ਜਾਈਏ ਉੱਥੇ?
ਖੜਨਾ ਪੁੱਤ ਕੀ ਆ, ਉੱਥੇ ਕਿਹੜਾ ਕੋਈ ਬੱਚਾ ਵਾ?
ਹੂੰ।
ਤੇ ਤੁਸੀਂ ਤੇ ਨਿਆਣੇ ਜੇ।
ਹੂੰ।
ਫਰੂਟ ਲੈ ਜਿਓ ਨਾਲ।
ਮੰਮੀ ਨੂੰ ਮਾੜਾ ਜਿਹਾ ਕਹਿ ਜਾਓ, ਕਹੋ ਵੀ ਅਸੀਂ ਚੱਲੇ ਆ, ਠੀਕ ਆ?
ਸਵੇਰ ਦਾ ਤੇ ਤੁਸੀਂ ਮੰਮੀ ਨੂੰ ਪੁੱਛ-ਪੁੱਛ ਤਿਆਰ ਹੋਣ ਡੇ ਜੀ, ਹੁਣ ਮੈਂ ਉਹਨਾਂ ਨੂੰ ਜਾਣ ਲੱਗਿਆ ਫੇਰ ਦੱਸਾਂ ਵੀ ਮੈਂ ਚੱਲੀ ਆ।
ਚਲਿਏ ਜੋਤ?
ਹਾਂਜੀ।
ਬੈਠੋ ਫਿਰ।
ਐਤਕੀ ਤੇ ਮੈਂ ਚੱਲੀ ਆ ਤੇ ਗਾਂਹ ਨਹੀਂ ਜੇ ਮੈਂ ਜਾਣਾ। ਇਹ ਗੱਲ ਪਹਿਲਾਂ ਸੋਚਣੀ ਸੀ ਨਾ ਵੀ ਗੱਡੀ ਲੈਣੀ ਆ ਕਿ ਨਹੀਂ ਲੈਣੀ।
ਐਰਕਾਂ ਦਾ ਸਾਰੋ, ਅਗਲੀ ਵਾਰੀ ਆਪਾਂ ਪੱਕਾ ਗੱਡੀ ਤੇ ਚੱਲਾਂਗੇ, ਠੀਕ ਆ? ਹਾਂਜੀ ਵੀਰ ਜੀ, ਆ ਗਿਆ।
ਮੇਰੀ ਗੱਲ ਤੇ ਸੁਣੋ, ਹੁਣ ਤੁਸੀਂ ਉਧਰ ਨੂੰ ਤੁਰ ਪੈਣ ਲੱਗੇ ਜੇ, ਦੁਪਹਿਰਾਂ ਹੋ ਗਈਆਂ ਵਾ, ਕਦੋਂ ਜਾਣਾ ਵਾ ਪਿੰਡ? ਸਟਾਰਟ ਤੇ ਹੋਣ ਨਹੀਂ ਡਈ, ਪਤਾ ਨਹੀਂ ਪਹੁੰਚਣਾ ਵੀ ਹੈਗਾ ਆ ਕਿ ਨਹੀਂ।
ਉਹ ਬਸ ਹੁਣੇ ਹੀ ਹੋ ਜਾਣੀ ਆ, ਵੇਖੀ ਸਹੀ।
ਗੱਲ ਸੁਣ ਮੇਰੀ, ਤੈਨੂੰ ਪਤਾ ਵੀ ਵਿਆਹ ਹੀ ਕਿਉਂ ਕੀਤਾ ਆ। ਬਾਕੀ ਇਹ ਨਾ ਪੈਸੇ ਉਹਨਾਂ ਨੂੰ ਲਾ ਲਾਂਦੇ ਤੇ ਤੂੰ ਚੱਲ ਜਾਣਾ ਬਾਹਰ, ਮੁੜ ਕੇ ਨਾ ਸੋਚੀ ਜਾ ਕੇ ਲਵਲੀ ਦਾ, ਫਿਰ ਇਹਨੂੰ ਲੈ ਜਾਈਂ ਤੇ ਮੁੜ ਕੇ ਵੇਖਾਂਗੇ ਜੋਬਨ ਨੂੰ ਖੜਨਾ ਕਿ ਨਹੀਂ।